ਸਿੱਖ ਧਰਮ ਵਿੱਚ ਗ੍ਰੰਥੀ ਸਿੰਘ ਦਾ ਰੁਤਬਾ ਬਹੁਤ ਹੀ ਉੱਚਾ ਤੇ ਸੁੱਚਾ ਹੈ। ਆਮ ਤੌਰ 'ਤੇ ਆਮ ਭਾਸ਼ਾ ਦੇ ਵਿੱਚ ਗੁਰੂ ਘਰ ਦੇ ਵਜ਼ੀਰ ਕਹਿ ਕੇ ਸਤਿਕਾਰਿਆ ਜਾਂਦਾ ਹੈ। ਤੁਹਾਨੂੰ ਤਸਵੀਰਾਂ ਵਿਖਾ ਰਿਹਾ ਇੱਕ ਗੁਰਸਿੱਖ ਪਿਆਰੇ ਦੇ, ਇੱਕ ਗ੍ਰੰਥੀ ਸਿੰਘ ਦੀਆਂ ਕਿਸ ਤਰ੍ਹਾਂ ਦੇ ਹਾਲਾਤ ਨੇ। ਇਹ ਤਸਵੀਰ ਇਹ ਵੀ ਜ਼ਰੂਰ ਵਿਖਾਵੇਗੀ ਕਿ ਗ੍ਰੰਥੀ ਸਿੰਘਾਂ ਦੇ, ਸਿੱਖ ਕੌਮ ਦੇ ਪ੍ਰਚਾਰਕਾਂ ਤੇ ਕੀਰਤਨੀਆਂ ਦੇ ਹਾਲਾਤ ਕਿਸ ਤਰ੍ਹਾਂ ਦੇ ਨੇ। ਮੈਂ ਤੁਹਾਨੂੰ ਤਸਵੀਰਾਂ ਵਿਖਾ ਰਿਹਾ ਵਾਂ। ਹਰ ਕੋਈ ਵੇਖ ਕੇ ਹੈਰਾਨ ਹੁੰਦਾ ਹੈ ਕਿ ਆਖਰ ਅਸੀਂ ਇੰਨੀਆਂ ਇੰਨੀਆਂ ਵੱਡੀਆਂ ਗੱਲਾਂ ਕਰਨ ਵਾਲੇ ਸਾਡੀ ਸਿੱਖ ਕੌਮ ਦੇ ਜਿਹੜੇ ਆਪਣੇ ਹੀ ਮਾਣ ਮੱਤੇ ਗ੍ਰੰਥੀ ਸਿੰਘ ਨੇ, ਉਹਨਾਂ ਦੇ ਹਾਲਾਤ ਕਿਵੇਂ ਦੇ ਨੇ। ਬਾਬਾ ਜੀ ਨਾਲ ਗੱਲਬਾਤ ਕਰਾਂਗੇ। ਬਾਬਾ ਜੀ, ਤੁਹਾਡਾ ਨਾਮ ਕੀ ਹੈ, ਪਿੰਡ ਕਿਹੜਾ ਤੁਹਾਡਾ?
ਗੁਰਪ੍ਰੀਤ ਸਿੰਘ ਹੈ ਜੀ, ਪਿੰਡ ਮੇਰਾ ਕੋਟ ਖੁਰਦ ਹੈ, ਨਾਭੇ ਦੇ ਲਾਗੇ ਜੀ।
ਜੀ ਬਾਬਾ ਜੀ, ਜਿਸ ਤਰ੍ਹਾਂ ਅਸੀਂ ਤੁਹਾਡੇ ਘਰ ਦੇ ਆਪਾਂ ਹਾਲਾਤ ਵੇਖ ਰਹੇ ਹਾਂਗੇ ਤਸਵੀਰਾਂ ਦੀ ਜ਼ੁਬਾਨੀ, ਤਸਵੀਰਾਂ ਦੇ ਵਿੱਚ ਜਿਵੇਂ ਵੇਖ ਰਹੇ ਹਾਂ, ਤੁਹਾਡੇ ਘਰ ਦਾ ਇੱਕ ਬਾਥਰੂਮ ਜਿਹੜਾ ਉਹ ਵੀ ਨਹੀਂ ਬਣਿਆ, ਅਤੇ ਇਸੇ ਤਰ੍ਹਾਂ ਹੀ ਜਿਹੜੇ ਤੁਹਾਡੇ ਘਰ ਦੇ ਗੇਟ ਨੇ ਇਹ ਵੀ ਵੇਖੇ ਜਾਣ ਤਾਂ ਇਹ ਲੱਗੇ ਵੀ ਨਹੀਂ ਹੋਏ ਗੇਟ, ਅਤੇ ਇਸ ਦੇ ਨਾਲ ਨਾਲ ਕੰਮ ਵੀ ਅਧੂਰਾ ਪਿਆ ਐਵੇਂ ਜਿਵੇਂ। ਇਸ ਦੀ ਵਜ੍ਹਾ ਕੀ ਹੈ, ਕਾਰਨ ਕੀ ਹੈ?
ਬਾਬਾ ਜੀ, ਸੇਵਿੰਗ ਹੋ ਨਹੀਂ ਰਹੀ।
ਹੂੰ।
ਤਿੰਨ ਸਿਸਟਰ ਨੇ ਮੇਰੇ।
ਅੱਛਾ।
ਇੱਕ ਮੈਂ ਇਕੱਲਾ ਹੀ ਭਾਈ ਹਾਂ। ਡੈਡੀ ਮੇਰੇ ਪੂਰੇ ਹੋ ਗਏ ਸੀ ਦੋ ਹਜ਼ਾਰ ਬਾਈ ਦੇ ਵਿੱਚ।
ਜੀ।
ਉਦੋਂ ਬਾਅਦ ਸਾਰੀ ਕਬੀਲਦਾਰੀ ਮੇਰੇ ਸਿਰ 'ਤੇ ਆ ਗਈ।
ਜੀ।
ਤਿੰਨ ਭੈਣਾਂ ਨੇ ਅਤੇ ਜਿਹੜੀ ਵਿਚਕਾਰਲੀ ਭੈਣ ਹੈ ਉਹਦਾ ਸਾਰਾ ਖਰਚਾ ਅਸੀਂ ਉਹ ਚੱਕ ਰਹੇ ਹਾਂ, ਬੱਚੇ ਦੀ ਪੜ੍ਹਾਈ, ਸੌਦਾ ਪੱਤਾ, ਰਾਸ਼ਨ ਪਾਣੀ ਸਾਰਾ।
ਜੀ। ਜੀ।
ਹੁਣ ਮੈਂ ਇਕੱਲਾ ਜਾਣਾ ਕਮਾਉਣ ਵਾਲਾ, ਸੱਤ ਅੱਠ ਹਜ਼ਾਰ ਰੁਪਈਆ ਬਣਦਾ ਮਹੀਨੇ ਦਾ, ਉਹੀ ਸਾਰਾ ਇੱਧਰ ਆ ਘਰ ਦਾ ਖਰਚਾ ਵੀ ਆ, ਉੱਧਰ ਵੀ ਖਰਚਾ, ਮਤਲਬ ਸੇਵਿੰਗ ਕੋਈ ਨਹੀਂ ਹੈਗੀ।
ਜੀ।
ਜਿੱਥੇ ਕੰਮ ਖੜ੍ਹਾ ਸੀ ਡੈਡੀ ਬਾਅਦ ਉੱਥੇ ਹੀ ਖੜ੍ਹਾ ਜੀ।
ਤੇ ਤੁਸੀਂ ਮਤਲਬ ਗ੍ਰੰਥੀ ਸਿੰਘ ਦੀਆਂ ਡਿਊਟੀ ਕਿਤੇ ਨਿਭਾਉਂਦੇ ਜਾਂ ਕਿਸੇ ਗੁਰੂ ਘਰ ਪੱਕੀ ਡਿਊਟੀ ਹੈ ਤੁਹਾਡੀ?
ਅਸੀਂ ਖੁੱਲ੍ਹੇ ਪ੍ਰੋਗਰਾਮ ਕਰਦੇ ਹਾਂ ਜੀ, ਜਿੱਦਾਂ ਆਮ ਖੁੱਲ੍ਹੇ ਪ੍ਰੋਗਰਾਮ ਹੁੰਦੇ ਆ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ, ਘਰਾਂ ਘਰਾਂ ਦੇ ਵਿੱਚ ਜੀ, ਸ਼ਹਿਰਾਂ ਦੇ ਪਿੰਡਾਂ ਦੇ ਵਿੱਚ ਜਾ ਕੇ।
ਹਾਂਜੀ। ਠੀਕ ਹੈ।
ਬੁਲਾ ਲੈਂਦੇ ਆ, ਪਾਠੀ ਸਿੰਘਾਂ ਨਾਲ ਸਾਡੇ ਸੰਪਰਕ ਨੇ ਜੀ।
ਜੀ।
ਉਹਨਾਂ ਦੇ ਥਰੂ ਅਸੀਂ ਕਰਦੇ ਹਾਂ ਜਾ ਕੇ ਡਿਊਟੀ।
ਤੁਸੀਂ ਗ੍ਰੰਥੀ ਸਿੰਘ ਦੀਆਂ ਸੇਵਾਵਾਂ ਵੀ ਤੁਸੀਂ ਕਿਹਾ ਵੀ ਅੱਠ ਕੁ ਹਜ਼ਾਰ ਰੁਪਏ ਦੇ ਲਗਭਗ ਮੁਸ਼ਕਿਲ ਨਾਲ ਆਮਦਨ ਹੁੰਦੀ ਹੈ, ਇਹ ਵੀ ਪਤਾ ਹੈ ਕਿ ਇਹਦੇ ਨਾਲ ਗੁਜ਼ਾਰਾ ਵੀ ਚੱਲਣਾ ਮੁਸ਼ਕਿਲ ਹੈ। ਤੁਸੀਂ ਕੋਈ ਹੋਰ ਸਾਈਡ 'ਤੇ ਵੱਖਰਾ ਕੰਮ ਨਾਲ ਕਰਦੇ ਹੋ ਜਾਂ ਨਹੀਂ ਕਰਦੇ?
ਭਾਈ ਸਾਹਿਬ ਜੀ, ਕੰਮ ਕਈ ਵਾਰ ਅਸੀਂ ਕੋਸ਼ਿਸ਼ ਵੀ ਕਰੀ ਹੈ ਹੋਰ ਕਰਨ ਦੀ, ਜਿੱਦਾਂ ਕੋਈ ਮਿਸਤਰੀ ਨਾਲ ਜਾਈਏ ਜਾਂ ਕਿਸੇ ਫੈਕਟਰੀ 'ਚ ਲੱਗੀਏ। ਮਾਤਾ ਬਿਮਾਰ ਰਹਿੰਦੀ ਹੈ, ਉਹਨਾਂ ਦੀ ਦਵਾਈ ਚੱਲਦੀ ਹੈ ਜੀ, ਉਹਨਾਂ ਨੂੰ ਇਕੱਲਿਆਂ ਛੱਡ ਨਹੀਂ ਸਕਦੇ, ਉਹਨਾਂ ਨੂੰ ਐਂ ਨਹੀਂ ਪਤਾ ਕਦ ਲੋੜ ਪੈ ਜੇ, ਫਿਰ ਉਦੋਂ ਹੀ ਭੱਜਣਾ ਪੈਂਦਾ।
ਜੀ।
ਕਈ ਵਾਰ ਤਾਂ ਪ੍ਰੋਗਰਾਮ ਦੇ ਵਿੱਚੋਂ ਮੈਂ ਰਾਤ ਨੂੰ ਵੀ ਆਇਆ ਜੀ ਘਰੇ, ਜਦੋਂ ਮਾਤਾ ਦਾ ਪਤਾ ਲੱਗਦਾ ਵੀ ਢਿੱਲੇ ਆ, ਇਕੱਲੇ ਹੀ ਰਹਿੰਦੇ ਆ, ਬਸ ਮੈਂ ਅਤੇ ਮੰਮੀ ਆ ਜੀ, ਦੋਵੇਂ ਜਾਣੇ ਆ।
ਜੀ। ਜੀ।
ਮੈਂ ਬਾਹਰ ਚੱਲ ਜਾਂਦਾ ਕੰਮ ਕਰਨ, ਫਿਰ ਮਾਤਾ ਇਕੱਲੀ ਰਹਿੰਦੀ ਆ, ਟੈਨਸ਼ਨ ਕਰਦੀ ਰਹਿੰਦੀ ਆ ਹਰ ਟਾਈਮ, ਤਾਂ ਕਰਕੇ ਫਿਰ ਮੈਂ ਹੋਰ ਕੰਮ ਕੋਈ ਉਹ ਨਹੀਂ ਕਰ ਸਕਦਾ ਜੀ।
ਹੂੰ। ਜੀ।
ਹਾਂਜੀ।
ਤੇ ਬਾਬਾ ਜੀ, ਤੁਸੀਂ ਕਹਿਣਾ ਕੀ ਚਾਹੁੰਦੇ ਹੋ ਸੰਗਤ ਨੂੰ, ਜੋ ਮਤਲਬ ਤੁਹਾਨੂੰ ਲੱਗ ਰਿਹਾ ਤੁਹਾਨੂੰ ਸਮੱਸਿਆਵਾਂ ਆ ਰਹੀਆਂ ਨੇ, ਕੀ ਕੀ ਸਮੱਸਿਆਵਾਂ ਆ ਰਹੀਆਂ ਨੇ?
ਬਸ ਮੇਰੀ ਇਹੀ ਬੇਨਤੀ ਹੈ ਜੀ ਸਾਰੇ ਐਨ ਆਰ ਆਈ ਵੀਰਾਂ ਨੂੰ, ਜੋ ਵੀ ਸਾਡੀ ਵੀਡੀਓ ਦੇਖਦਾ ਇਸ ਟਾਈਮ, ਵੀ ਸਾਡੀ ਵੱਧ ਤੋਂ ਵੱਧ ਹੈਲਪ ਕੀਤੀ ਜਾਵੇ।
ਹੂੰ।
ਲੋੜਵੰਦ ਪਰਿਵਾਰ ਆ ਸਾਡਾ, ਕਬੀਲਦਾਰੀ ਹੈ ਵੀ ਇਕੱਲੇ ਤੋਂ ਖਰਚੇ ਚੱਕ ਨਹੀਂ ਹੋ ਰਹੇ, ਸਿਰ ਦੇ ਉੱਪਰ ਦੀ ਪੈ ਰਹੇ ਨੇ।
ਹੂੰ।
ਆਹੀ ਬੇਨਤੀ ਹੈ ਜੀ ਸਾਡੀ ਸੰਗਤ।
ਇੱਕ ਤੁਸੀਂ ਇਹ ਵੀ ਦੱਸ ਰਹੇ ਸਾਡੇ ਜਦੋਂ ਅਸੀਂ ਆਏ ਹਾਂ ਵੀ ਤੁਸੀਂ ਕਾਫੀ ਜ਼ਿਆਦਾ ਪੈਸੇ ਮਤਲਬ ਕਿ ਚੁੱਕ ਕੇ ਜਿਹੜੇ ਜਿਹੜੀ ਆ ਦੋ ਕਮਰੇ ਪਾਏ ਹੋਏ ਨੇ, ਇਹ ਵੀ ਅਧੂਰੇ ਨੇ ਤੁਹਾਡੇ?
ਹਾਂਜੀ ਹਾਂਜੀ, ਇਹ ਵੀ ਹਜੇ ਕਰਜ਼ਾ ਸਿਰ ਹੀ ਪਿਆ ਜੀ।
ਡੈਡੀ ਵੇਲੇ ਕੁਛ ਪਾਏ ਸੀ, ਕੁਛ ਉਦੋਂ ਜਿੰਨਾ ਚਿਰ ਡੈਡੀ ਸੀ ਕੁਛ ਪੈਸੇ ਮੁੜ ਗਏ, ਉਦੋਂ ਬਾਅਦ ਜਿਹੜੇ ਪੈਸੇ ਸੀ ਉੱਥੇ ਹੀ ਖੜ੍ਹੇ ਆ, ਉਹ ਖਰਚਿਆਂ ਦੇ ਵਿੱਚ ਹੀ ਲੰਘੀ ਜਾਂਦੇ ਆ ਜੀ, ਜਿਹੜੇ ਕਿਸੇ ਦਾ ਦੇਣ ਲੈਣਾ ਉੱਥੇ ਹੀ ਖੜ੍ਹਾ, ਸਮਾਂ ਹੋਰ ਚੜ੍ਹ ਗਿਆ ਉਦੋਂ ਬਾਅਦ ਉਹ ਨਹੀਂ ਉਤਰਿਆ ਹੈਗਾ।
ਜੀ, ਅਤੇ ਇੱਕ ਸੰਗਤ ਨੂੰ ਅਸੀਂ ਕਹਿਣਾ ਚਾਹਵਾਂਗੇ ਕਿ ਬਾਬਾ ਜੀ ਹੋਰਾਂ ਦੇ ਜਿਵੇਂ ਘਰ ਨੂੰ ਵੇਖਿਆ, ਬਾਥਰੂਮ ਜਿਹੜਾ ਅਜੇ ਬੁਰੀ ਬੁਰੀ ਹਾਲਤ ਹੈ, ਬਾਥਰੂਮ ਹੈ ਹੀ ਨਹੀਂ ਇਸ ਘਰ ਦੇ ਵਿੱਚ। ਆਪਾਂ ਇੱਧਰੋਂ ਨਾਲ ਤਸਵੀਰਾਂ ਦਿਖਾਉਣਾ ਤੁਹਾਨੂੰ ਬਾਬਾ ਜੀ ਹੋਰਾਂ ਦੇ, ਜਿਹੜੇ ਭਾਈ ਗੁਰਪ੍ਰੀਤ ਸਿੰਘ ਹੋਰੀ ਜਿਨ੍ਹਾਂ ਦੇ ਘਰ ਦੇ ਵਿੱਚ ਆਏ ਹੈਗੇ। ਆਹ ਇਹਨਾਂ ਦਾ ਬਾਥਰੂਮ ਦਾ ਹਾਲ ਹੈ, ਆਹ ਤੁਸੀਂ ਆਪਾਂ ਵੇਖ ਸਕਦੇ ਹੈਗੇ। ਅਤੇ ਆਹ ਪਾਣੀ ਵਾਲੀ ਟੈਂਕੀ ਹੈ ਬਾਬਾ ਜੀ ਹੋਰਾਂ ਦੀ, ਅਤੇ ਆਹ ਵੀ ਲੈਂਟਰ ਇਹਦਾ ਸ਼ਾਇਦ ਟੁੱਟਿਆ ਪਿਆ ਬਿਲਕੁਲ। ਸੋ ਅਸੀਂ ਸੰਗਤ ਨੂੰ ਹੀ ਕਹਿਣਾ ਚਾਹਵਾਂਗੇ ਕਿ ਇੱਕ ਗੁਰਸਿੱਖ ਪਿਆਰੇ ਜਿਨ੍ਹਾਂ ਦਾ ਬਿਲਕੁਲ ਹੱਕ ਬਣਦਾ ਹੈ, ਕਿਉਂਕਿ ਸਾਡੇ ਗੁਰੂ ਦੇ ਜਿਹੜੇ ਇਹ ਸਿੰਘ ਨੇ, ਗੁਰੂ ਘਰ ਦੇ ਵਜ਼ੀਰ ਨੇ, ਇਹਨਾਂ ਦੇ ਉੱਪਰ ਹੀ ਬਹੁਤ ਮਾਣ ਹੈ। ਇਹਨਾਂ ਨੇ ਜਿੱਥੇ ਪ੍ਰਚਾਰ ਪ੍ਰਸਾਰ ਕਰਨਾ ਹੁੰਦਾ ਹੈ, ਉੱਥੇ ਹੀ ਇੱਕ ਗੁਰਸਿੱਖੜੇ ਨੂੰ ਵੇਖ ਕੇ, ਜਿਵੇਂ ਉਹਨਾਂ ਦੇ ਦਰਸ਼ਨ ਕਰਕੇ ਹੀ ਮਨ ਤ੍ਰਿਪਤ ਹੋ ਜਾਂਦਾ ਹੈ। ਸੋ ਇਹ ਜਿਹੜੇ ਗੁਰੂ ਘਰ ਦੇ ਜਿਹੜੇ ਤਾਬਿਆਂ 'ਚ ਬੈਠਦੇ ਨੇ, ਪਾਠ ਕਰਦੇ ਨੇ, ਸੋ ਸਾਡਾ ਸਭ ਦਾ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਬਣਦਾ ਮਾਣ ਸਤਿਕਾਰ ਜ਼ਰੂਰ ਦਈਏ। ਅਤੇ ਇੱਕ ਵਾਰੀ ਫੇਰ ਚੱਲਦੇ ਚੱਲਦੇ ਇਹੀ ਬੇਨਤੀ ਕਰਾਂਗੇ ਕਿ ਜਿਵੇਂ ਬਾਬਾ ਜੀ ਹੋਰਾਂ ਦਾ ਘਰ ਹੈ ਉਹ ਅਧੂਰਾ ਪਿਆ, ਅਤੇ ਇਸੇ ਤਰ੍ਹਾਂ ਹੀ ਜਿਹੜਾ ਬਾਥਰੂਮ ਹੈ ਘਰ ਦੇ ਵਿੱਚ ਉਹ ਵੀ ਨਹੀਂ ਹੈਗਾ। ਬਿਰਧ ਮਾਤਾ ਹੈ ਜਿਹੜੇ ਕਿ ਸਰੀਰਕ ਪੱਖੋਂ ਥੋੜ੍ਹੀ ਸਮੱਸਿਆ ਦੇ ਵਿੱਚ ਚੱਲ ਰਹੇ ਨੇ, ਬਿਮਾਰ ਰਹਿੰਦੇ ਨੇ। ਅਤੇ ਭਾਈ ਸਾਹਿਬ ਹੋਰੀ ਜਿਵੇਂ ਇਹਨਾਂ ਨੇ ਦੱਸਿਆ, ਇਹਨਾਂ ਦੀਆਂ ਤਿੰਨ ਭੈਣਾਂ ਨੇ ਅਤੇ ਜ਼ਿੰਮੇਵਾਰੀ ਕਾਫੀ ਇਹਨਾਂ ਦੇ ਸਿਰ 'ਤੇ ਹੀ ਹੈ। ਸੋ ਅਸੀਂ ਉਮੀਦ ਕਰਾਂਗੇ ਕਿ ਜਿਹੜੀ ਸੰਗਤ ਹੈ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਰਹੀ ਹੈ ਇਸ ਵੀਡੀਓ ਨੂੰ, ਭਾਈ ਸਾਹਿਬ ਹੋਰਾਂ ਦੀ ਵੱਧ ਚੜ੍ਹ ਕੇ ਮਦਦ ਕਰੇਗੀ। ਬਾਬਾ ਜੀ, ਇੱਕ ਅਸੀਂ ਵੇਖਣਾ ਚਾਹਾਂਗੇ ਅੰਦਰ ਮਾਤਾ ਜੀ ਹੋਰੀ ਬੈਠੇ ਨੇ। ਅਤੇ ਸਤਿ ਸ਼੍ਰੀ ਅਕਾਲ ਮਾਤਾ ਜੀ। ਅਤੇ ਮਾਤਾ ਜੀ ਹੋਰੀ ਸ਼ਾਇਦ ਆਪਣਾ ਕੋਈ ਕੰਮਕਾਰ ਜਿੱਦਾਂ ਸ਼ਾਇਦ ਚਾਹ ਵਗੈਰਾ ਬਣਾਉਣ ਲੱਗੇ ਨੇ। ਸੋ ਇਹ ਤਸਵੀਰਾਂ ਨੇ ਜੀ ਸਿੰਘ ਸਾਹਿਬ ਦੇ ਘਰ ਦੀਆਂ, ਗੁਰੂ ਘਰ ਦੇ ਗ੍ਰੰਥੀ ਸਿੰਘ ਜਿਹੜੇ ਪਾਠ ਕਰਦੇ ਨੇ ਸਵੇਰੇ ਸ਼ਾਮ ਅੰਮ੍ਰਿਤ ਵੇਲੇ, ਇਹਨਾਂ ਦੀ ਮਿੱਠੀ ਮਿੱਠੀ ਆਵਾਜ਼ ਸੁਣਦੀ ਹੈ, ਰਸ ਭਿੰਨਾ ਕੀਰਤਨ ਵੀ ਹੁੰਦਾ। ਅਤੇ ਇਹੀ ਗੁਰੂ ਘਰ ਦੇ ਜਿਹੜੇ ਵਜ਼ੀਰ ਨੇ, ਇਹੀ ਇੱਕ ਚੰਗੇ ਮਾਰਗ 'ਤੇ ਪਾ ਸਕਦੇ ਨੇ। ਸੰਗਤ ਇਹਨਾਂ ਤੋਂ ਸੇਧ ਲੈ ਕੇ ਅੱਗੇ ਜਿਵੇਂ ਗੁਰੂ ਘਰਾਂ ਦੇ ਵਿੱਚ ਅੱਗੇ ਨਵੇਂ ਬੱਚੇ ਜੁੜਦੇ ਨੇ ਗੁਰੂ ਘਰ ਦੇ ਨਾਲ। ਸੋ ਕਹਿਣ ਨੂੰ ਬਹੁਤ ਕੁਛ ਹੈ, ਪਰ ਜਿਸ ਤਰ੍ਹਾਂ ਦੇ ਹਾਲਾਤ ਨੇ ਭਾਈ ਗੁਰਪ੍ਰੀਤ ਸਿੰਘ ਹੋਰਾਂ ਦੇ, ਮੈਂ ਚਾਹਾਂਗਾ ਵੀ ਦਿਖਾ ਵੀ ਦਿੱਤੇ ਜਾਣ ਬਾਈ ਜੀ ਉਹਨਾਂ ਦੇ ਜਿਸ ਤਰ੍ਹਾਂ ਦਾ ਹਾਲਾਤ ਹੈ। ਇਹਨਾਂ ਦਾ ਘਰ ਵੀ ਸ਼ਾਇਦ ਇਹਨਾਂ ਨੇ ਢਾਹ ਲਿਆ ਜਿੰਨਾ ਕੁ ਹੈਗਾ ਸੀ ਪੁਰਾਣਾ, ਅਤੇ ਅੱਗੇ ਇਹਨਾਂ ਨੇ ਜਿਹੜਾ ਨਵਾਂ ਬਣਾਇਆ ਉਹ ਵਿੱਚ ਹੀ ਅਧੂਰਾ ਖੜ੍ਹਾ, ਐਵੇਂ ਜਿਵੇਂ ਇਹਨਾਂ ਦੇ ਨੰਗੇ ਆ ਲੈਂਟਰ ਉੱਤੇ ਸਰੀਏ ਵੀ ਅੱਧ ਵਿਚਾਲੇ ਪਿਆ ਕੰਮ ਦਿਖਾਇਆ ਜਾਵੇ। ਅਤੇ ਇਸੇ ਤਰ੍ਹਾਂ ਹੀ ਪਿੱਛੇ ਘਰ ਦੇ ਪਿੱਛੇ ਜਿਹੜਾ ਲੈਟਰਿਨ ਬਾਥਰੂਮ ਆ ਉਹ ਬਣਿਆ ਹੀ ਨਹੀਂ ਹੈਗਾ ਇਹਨਾਂ ਦਾ। ਸੋ ਸੰਗਤ 'ਤੇ ਸਾਨੂੰ ਪੂਰੀ ਉਮੀਦ ਹੈ ਕਿ ਸੰਗਤ ਜਿਹੜੀ ਹੈ ਬਣਦਾ ਸਹਿਯੋਗ ਕਰੇਗੀ ਅਤੇ ਇਸ ਗੁਰੂ ਘਰ ਦੇ ਸੇਵਾਦਾਰ ਨੂੰ ਜਿੰਨੀ ਇਹਨਾਂ ਨੂੰ ਲੋੜ ਹੈ ਉਹ ਸੰਗਤ ਜ਼ਰੂਰ ਮਾਇਆ ਪਹੁੰਚਦੀ ਕਰੇਗੀ, ਜਾਂ ਜਿਵੇਂ ਵੀ ਦਸਵੰਧ ਆਪਣਾ ਦਿੱਤਾ ਜਾਵੇ। ਅਤੇ ਇਸ ਦੇ ਨਾਲ ਨਾਲ ਜੇ ਕੋਈ ਇਹਨਾਂ ਦੇ ਘਰ ਨੂੰ ਬਣਾ ਸਕਦਾ, ਤਿਆਰ ਕਰ ਸਕਦੀ ਹੈ ਸੰਗਤ, ਜਿਵੇਂ ਅਸੀਂ ਪਿਛਲੇ ਸਮੇਂ ਦੇ ਦੌਰਾਨ ਈਸੜੇ ਪਿੰਡ ਦੀ ਇੱਕ ਵੀਡੀਓ ਜਿਹੜੀ ਹੈ ਜਾਰੀ ਕੀਤੀ ਸੀ, ਜਿਸ ਦੇ ਵਿੱਚ ਬਜ਼ੁਰਗ ਸਨ ਤੇ ਉਹਨਾਂ ਦੀ ਮਦਦ ਇੱਕ ਭੈਣ ਨੇ ਅਮਰੀਕਾ ਤੋਂ ਸਨ, ਉਹਨਾਂ ਨੇ ਹੀ ਪੂਰਾ ਉਹ ਘਰ ਬਣਵਾ ਦਿੱਤਾ ਸੀ। ਇਸੇ ਤਰ੍ਹਾਂ ਹੀ ਸਮਾਣੇ ਤੋਂ ਕੋਈ ਸੰਗਤ ਸੀ। ਸੋ ਅੱਜ ਵੀ ਸਾਨੂੰ ਪੂਰੀ ਉਮੀਦ ਹੈ ਕਿ ਸੰਗਤ ਜਿਹੜੀ ਹੈ ਇਸ ਗੁਰਸਿੱਖ ਵੀਰ ਦੀ ਮਦਦ ਜ਼ਰੂਰ ਕਰੇਗੀ। ਬਹੁਤ ਬਹੁਤ ਧੰਨਵਾਦ।